ਝਿਜਕ ਜਾਂਦੇ ਆ ਕਿ ਬਾਬਾ ਸ੍ਰੀ ਚੰਦ ਦਾ ਨਾਮ ਲੈਣ ਤੋਂ। ਆਓ ਗੁਰਮੁਖੋ, ਗੁਰੂ ਅਮਰਦਾਸ ਸਾਹਿਬ ਜੀ ਸੁਪੁੱਤਰ ਦੇ ਕੇ ਆਏ ਬਾਬਾ ਮੋਹਨ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਆਪਣਾ ਪੁੱਤਰ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ ਜੋ ਵਾਰ ਮੰਗਿਆ। ਬਾਬਾ ਗੁਰਦਿੱਤਾ ਜੀ ਛੇਵੇਂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਆ ਤੇ ਹਜੂਰ ਨੇ ਆਪਣਾ ਪੁੱਤਰ ਭੇਟ ਕੀਤਾ। ਗੁਰੂ ਸਾਹਿਬਾਂ ਨੂੰ ਕੋਈ ਤਕਲੀਫ ਨਹੀਂ ਹੋਈ ਪੁੱਤਰ ਦੇਣ ਲੱਗਿਆ, ਸਤਿਕਾਰ ਕਰਨ ਲੱਗਿਆ, ਅਦਬ ਕਰਨ ਲੱਗਿਆ। ਤੇ ਅਸੀਂ ਪੰਜਾਹ ਸੱਠ ਸਾਲ ਜੀਵਨ ਜੀਣ ਵਾਲੇ ਲੋਕ, ਅਸੀਂ ਝੱਟ ਦੇ ਕਿਸੇ ਇਸ਼ਟ ਤੇ, ਕਿਸੇ ਪੈਗੰਬਰ ਤੇ, ਕਿਸੇ ਸੰਤ ਤੇ, ਕਿਸੇ ਮਹਾਂਪੁਰਖ ਦੇ ਜੀਵਨ ਤੇ ਉਂਗਲ ਕਰ ਦਿੰਦੇ ਹਾਂ। ਕਦੇ ਆਪਣਾ ਜੀਵਨ ਵੇਖਿਆ? ਕਿਸੇ ਪੈਗੰਬਰ ਵੱਲ ਉਂਗਲ ਕਰਾਂਗੇ, ਕਿਸੇ ਆਮ ਪੁਰਸ਼ ਵੱਲ ਉਂਗਲ ਕਰਾਂਗੇ, ਬਾਕੀ ਦੀਆਂ ਉਂਗਲਾਂ ਭਾਈ ਤੇਰੇ ਵੱਲ ਹੀ ਆਉਂਦੀਆਂ ਨੇ। ਖਾਲਸਾ ਜੀ, ਗੁਰੂਆਂ ਨੂੰ ਕੋਈ ਤਕਲੀਫ ਨਹੀਂ, ਗੁਰੂਆਂ ਸਤਿਕਾਰ ਕੀਤਾ। ਮੈਂ ਇਹ ਕਹਿਣਾ ਚਾਹੁੰਦਾ ਕਿ ਬਾਬਾ ਸ੍ਰੀ ਚੰਦ ਜੀ ਨੇ ਕਦੇ ਵੀ ਕਿਸੇ ਗੁਰੂ ਦਾ ਅਪਮਾਨ ਨਹੀਂ ਕੀਤਾ, ਸਿੱਖਾਂ ਦਾ ਅਪਮਾਨ ਨਹੀਂ ਕੀਤਾ, ਕੋਈ ਗੁਰੂ ਘਰ ਵਿੱਚ ਵਿਘਨ ਨਹੀਂ ਪਾਇਆ, ਕਦੇ ਆਪਣੀ ਗੱਲ ਨਹੀਂ ਰੱਖੀ, ਹਮੇਸ਼ਾ ਮੌਨ ਸ਼ਾਂਤ ਤੇ ਭਾਰੀ ਤਪ ਹੀ ਕੀਤਾ। ਆ ਕੁਛ ਸਾਲਾਂ ਤੋਂ ਥੋੜ੍ਹੇ ਬਹੁਤੇ ਸਾਡੇ ਆਪਣੇ ਹੀ ਆ, ਪਤਾ ਨਹੀਂ ਇੱਕ ਸਤਪੁਰਸ਼ ਦੇ ਪਿੱਛੇ ਹੀ ਪੈ ਗਏ। ਤੁਸੀਂ ਹੈਰਾਨ ਹੋਵੋਗੇ, ਇੱਕੋ ਚੀਜ਼ ਦੇ ਪਿੱਛੇ ਪਏ ਨੇ। ਉਹ ਭਲਿਓ, ਬਸ ਕਰੋ, ਬਸ ਕਰੋ।